ਬਹੁਤ ਅੱਛੇ ਆ ਡਾਕਟਰ ਸਾਹਿਬ, ਸਾਰੇ ਜਾਣੇ ਆਓ ਇੱਥੇ।
ਚੀਜ਼ ਹੈ, ਘਬਰਾਉਂਦੇ ਨੇ, ਇਹ 'ਚ ਘਬਰਾਉਣ ਦੀ ਲੋੜ ਨਹੀਂ ਹੈ। ਇਹ ਚੀਜ਼ਾਂ ਮੈਡੀਸਨ ਨਾਲ ਟਰੀਟ ਹੋ ਜਾਂਦੀਆਂ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਅਮਿਤ ਬਾਂਸਲ ਹੈ। ਮੈਂ ਲੁਧਿਆਣੇ ਫੋਰਟਿਸ ਹਸਪੀਟਲ ਦੇ ਵਿੱਚ ਆਪਣੀ ਐਜ਼ ਏ ਗੈਸਟ੍ਰੋਐਂਟਰੋਲੋਜੀ ਸੇਵਾਵਾਂ ਦੇ ਰਿਹਾ।
ਕਿੰਨੇ ਮਰੀਜ਼ ਅੱਜ ਦੇਖੇ ਗਏ ਨੇ, ਕੀ ਕੀ?
ਅੱਜ ਹਲੇ ਹਾਲੇ ਤੱਕ ਆਪਾਂ ਸਾ ਵੀਹ ਪੱਚੀ ਮਰੀਜ਼ ਅਸੀਂ ਦੇਖ ਚੁੱਕੇ ਹਾਂ, ਹਲੇ ਹੋਰ ਬਹੁਤ ਮਰੀਜ਼ ਆਪਣੇ ਪੈਂਡਿੰਗ ਹੈਗੇ ਨੇ।
ਚੈੱਕ ਕੀਤਾ ਗਿਆ?
ਅਤੇ ਮੈਂ ਇੱਥੇ ਬਰਨਾਲੇ ਸ਼ਹਿਰ 'ਚ ਪਿਛਲੇ ਚਾਰ ਸਾਲ ਤੋਂ ਆਪਣੀ ਲਗਾਤਾਰ ਓ ਪੀ ਡੀ ਦੀ ਸੇਵਾ ਦੇ ਰਿਹਾ ਅਤੇ ਅਸੀਂ ਬਹੁਤ ਮਰੀਜ਼ਾਂ ਦਾ ਇੱਥੇ ਸਕਸੈਸਫੁਲੀ ਇਲਾਜ ਕਰ ਚੁੱਕੇ ਹਾਂ।
ਕਿਹੜੇ ਕਿਹੜੇ ਇਲਾਜ ਦੀ ਤੁਸੀਂ ਜਾਣਕਾਰੀ ਦਿੱਤੀ ਹੈ ਜੀ?
ਅਸੀਂ ਬੇਸਿਕਲੀ ਮੈਂ ਪੇਟ ਅਤੇ ਲਿਵਰ ਦਾ ਸਪੈਸ਼ਲਿਸਟ ਡਾਕਟਰ ਹਾਂ, ਤਾਂ ਪੇਟ ਦੀਆਂ ਬਿਮਾਰੀਆਂ, ਕਿਸੇ ਨੂੰ ਭੁੱਖ ਘੱਟ ਲੱਗਣੀ, ਪੇਟ 'ਚ ਦਰਦ ਹੋਣਾ, ਖੂਨ ਆਉਣਾ ਲੈਟਰਿਨ ਰਸਤੇ, ਉਲਟੀ 'ਚ ਖੂਨ ਆਉਣਾ, ਲਿਵਰ ਦੀਆਂ ਪ੍ਰੋਬਲਮ, ਕਿਸੇ ਨੂੰ ਪੀਲੀਆ ਹੋਣਾ, ਪੇਟ 'ਚ ਪਾਣੀ ਭਰਨਾ, ਪੈਨਕ੍ਰੀਆਸ ਦੀ ਪ੍ਰੋਬਲਮ, ਗੰਭੀਰ ਦਰਦ ਰਹਿਣਾ, ਜ਼ਿਆਦਾ ਦਰਦ ਰਹਿਣਾ, ਲ- ਕਬਜ਼ੀ ਦੀ ਸ਼ਿਕਾਇਤ, ਇਹ ਸਾਰੀਆਂ ਸਮੱਸਿਆਵਾਂ ਵਾਸਤੇ ਅਸੀਂ ਇੱਥੇ ਸੇਵਾਵਾਂ ਦਿੰਦੇ ਹਾਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਰੀਜ਼ਾਂ ਦੇ ਬਾਰੇ?
ਮੈਂ ਆਪਣੇ ਮਰੀਜ਼ਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਇਹ ਜਿਹੜੀਆਂ ਲੱਛਣ ਹੁੰਦੇ ਨੇ, ਇਹ ਸਿੰਪਲ ਬਿਮਾਰੀ ਤੋਂ ਲੈ ਕੇ ਇਹ ਬਹੁਤ ਗੰਭੀਰ ਬਿਮਾਰੀ ਦਾ ਵੀ ਸੂਚਕ ਹੋ ਸਕਦੇ ਹਨ। ਸੋ ਕਿਸੇ ਵੀ ਮਰੀਜ਼ ਨੂੰ ਆਪਣੇ ਲੱਛਣਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਅਗਰ ਉਹਨਾਂ ਨੂੰ ਕੋਈ ਵੀ ਸਮੱਸਿਆ ਹੁੰਦੀ ਹੈ ਤਾਂ ਜਲਦੀ ਤੋਂ ਜਲਦੀ ਆਪਣੇ ਨੇੜਲੇ ਪੇਟ ਦਾ ਜੋ ਵੀ ਪ੍ਰੋਬਲਮ ਹੈ, ਉਹਦੇ ਸਪੈਸ਼ਲਿਸਟ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਤਾਂ ਕਿ ਉਹਨਾਂ ਦਾ ਪ੍ਰੋਪਰ ਜਾਂਚ ਕਰਕੇ ਪ੍ਰੋਪਰ ਇਲਾਜ ਹੋ ਸਕੇ। ਕਈ ਵਾਰੀ ਬੜੀ ਇਨੀਸ਼ੀਅਲ ਸਟੇਜ 'ਚ ਆਪਾਂ ਬਿਮਾਰੀ ਪਕੜ ਸਕਦੇ ਹਾਂ, ਉਹਨਾਂ ਦਾ ਐਂਡੋਸਕੋਪਿਕ ਤਰੀਕਿਆਂ ਨਾਲ ਕਈ ਤਰ੍ਹਾਂ ਦੇ ਗੱਠਾਂ ਦਾ ਇਲਾਜ ਐਂਡੋਸਕੋਪਿਕਲੀ ਹੋ ਜਾਂਦਾ ਹੈ, ਉਹ ਮਰੀਜ਼ ਦੀ ਜਾਨ ਬਚਾਈ ਜਾ ਸਕਦੀ ਹੈ। ਜਦੋਂ ਉਹ ਮਰੀਜ਼ ਆਪਣੇ ਸਿੰਪਟਮਸ ਨੂੰ ਇਗਨੋਰ ਕਰ ਦਿੰਦੇ ਹਨ ਤਾਂ ਉਹ ਬਹੁਤ ਲੇਟ ਸਟੇਜ ਦੇ ਵਿੱਚ ਸਾਡੇ ਕੋਲ ਪਹੁੰਚਦੇ ਹਨ। ਫਿਰ ਉਸ ਟਾਈਮ ਤੱਕ ਬਿਮਾਰੀਆਂ ਕਈ ਕਈ ਪੇਸ਼ੈਂਟ ਦੇ ਵਿੱਚ ਬਿਮਾਰੀਆਂ ਫੈਲ ਚੁੱਕੀਆਂ ਹੁੰਦੀਆਂ ਨੇ, ਉਸ ਟਾਈਮ 'ਤੇ ਉਹਨਾਂ ਦਾ ਬਹੁਤ ਸਕਸੈਸਫੁਲ ਇਲਾਜ ਪੋਸੀਬਲ ਨਹੀਂ ਹੁੰਦਾ। ਸੋ ਅਗਰ ਮਰੀਜ਼ ਆਪਣੇ ਸਿੰਪਟਮਸ 'ਤੇ, ਆਪਣੇ ਲੱਛਣਾਂ 'ਤੇ ਧਿਆਨ ਦੇਣ ਅਤੇ ਆਪਣੀ ਜਾਂਚ ਜਲਦੀ ਕਰਾਉਣ, ਤਾਂ ਬਹੁਤ ਸਾਰੇ ਮਰੀਜ਼ਾਂ ਦੀ ਜਾਨ ਬਚਾਈ ਜਾ ਸਕਦੀ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਵਰੁਣ ਮਿੱਤਲ ਹੈ। ਮੈਂ consultant urology kidney transplant surgeon ਕੰਮ ਕਰ ਰਿਹਾ ਫੋਰਟਿਸ ਹਸਪੀਟਲ ਮਾਲ ਰੋਡ ਦੇ। ਮਾਲ ਰੋਡ 'ਤੇ ਇੱਕ ਨਵੀਂ ਬ੍ਰਾਂਚ ਹੁਣ ਖੁੱਲ੍ਹੀ ਹੈ ਫੋਰਟਿਸ ਹਸਪੀਟਲ ਦੀ, ਤਾਂ ਕਿ ਜਿਹੜੇ ਪੇਸ਼ੈਂਟਸ ਨੇ ਆਪਣੇ ਰਾਏਕੋਟ ਦੇ ਸਾਈਡ ਦੇ, ਮੁੱਲਾਂਪੁਰ ਸਾਈਡ ਦੇ, ਬਰਨਾਲੇ ਤੋਂ, ਮੋਗੇ ਤੋਂ, ਇਹਨਾਂ ਪੇਸ਼ੈਂਟਸ ਲਈ ਇੱਕ ਈਜ਼ੀ ਅਪਰੋਚ ਰਹੇਗੀ ਮਾਲ ਰੋਡ 'ਤੇ, ਤਾਂ ਕਿ ਉਹ ਆਪਣਾ ਪ੍ਰੋਪਰ ਟਰੀਟਮੈਂਟ ਕਰਵਾ ਸਕਣ। ਅੱਜ ਇੱਥੇ ਬਰਨਾਲੇ ਅਸੀਂ ਕੈਂਪ ਲਗਾਇਆ ਹੈਗਾ ਯੂਰੋਲੋਜੀ ਦਾ, ਬੇਸਿਕਲੀ ਪੇਸ਼ੈਂਟਸ ਜਿਹੜੇ ਖਾਸ ਕਰਕੇ ਮੇਲ ਪੇਸ਼ੈਂਟਸ ਨੂੰ ਅਵੇਅਰ ਕਰਨ ਵਾਸਤੇ ਪ੍ਰੋਸਟੇਟ ਹੈਲਥ ਦੇ ਰਿਗਾਰਡਿੰਗ।
ਕਿੰਨੇ ਮਰੀਜ਼ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ, ਕਿੰਨੇ?
ਕੈਂਪ 'ਤੇ ਕਹਿ ਰਹੇ ਹੋ ਜੀ?
ਹਾਂਜੀ ਹਾਂਜੀ।
ਕੈਂਪ 'ਤੇ ਲਗਭਗ ਜੀ ਹਜੇ ਤੱਕ ਆਪਣੇ ਕੋਲੇ ਪੰਦਰਾਂ ਤੋਂ ਵੀਹ ਮਰੀਜ਼ ਆ ਚੁੱਕੇ ਨੇ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਰੀਜ਼ ਹੈਗੇ ਨੇ ਇੱਥੇ ਕਾਮਨ?
ਦੇਖੋ, ਮੇਨ ਤਾਂ ਅੱਜ ਕੈਂਪ ਲਗਾਉਣ ਦਾ ਮਕਸਦ ਸੀ ਲੋਕਾਂ ਨੂੰ ਇਨਫੋਰਮੇਸ਼ਨ ਦੇਣੀ ਪ੍ਰੋਸਟੇਟ ਹੈਲਥ ਦੇ ਰਿਗਾਰਡਿੰਗ, ਦੂਸਰਾ ਕਿਡਨੀ ਸਟੋਨਸ ਦੇ ਰਿਗਾਰਡਿੰਗ ਜਿਹੜੀਆਂ ਮਿੱਥ ਹੈਗੀਆਂ ਉਹਦੇ ਰਿਗਾਰਡਿੰਗ ਉਹਨਾਂ ਨੂੰ ਨੌਲੇਜ ਦੇਣੀ ਕਿ ਹਾਂਜੀ, ਸਾਰੇ ਕਿਡਨੀ ਸਟੋਨਸ ਦਵਾਈਆਂ ਨਾਲ ਨਹੀਂ ਨਿਕਲਦੇ, ਇਹਨਾਂ ਨੂੰ ਇਗਨੋਰ ਨਾ ਕਰੋ, ਕਿਉਂਕਿ ਇਹ ਕਿਡਨੀ ਸਟੋਨ ਕਈ ਵਾਰੀ ਗੁਰਦੇ ਨੂੰ ਪਰਮਾਨੈਂਟ ਨੁਕਸਾਨ ਵੀ ਪਹੁੰਚਾਉਂਦੇ ਨੇ।
ਕਿਸ ਤਰ੍ਹਾਂ ਬਚਿਆ ਜਾ ਸਕਦਾ ਇਸ ਤੋਂ?
ਸਟੋ ਪੱਥਰੀਆਂ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਜੀ ਕਿ ਪਾਣੀ ਦੀ ਜਿਹੜੀ ਇਨਟੇਕ ਹੈ, ਲਿਕੁਇਡ ਇਨਟੇਕ ਹੈ, ਉਹ ਆਪਣੀ ਜਿੰਨੀ ਰਿਕੁਆਇਰਡ ਹੈ ਤੁਹਾਡੇ ਸਰੀਰ ਦੇ ਹਿਸਾਬ ਨਾਲ, ਤੁਹਾਡੀ ਏਜ ਦੇ ਹਿਸਾਬ ਨਾਲ, ਉਨੀ ਰੱਖੋ। ਸਿਰਫ ਇੱਕ ਇਹ ਇਸ ਅੱਸੀ ਪਰਸੈਂਟ ਪੇਸ਼ੈਂਟਸ ਦੇ ਵਿੱਚ ਇਹੀ ਇੱਕ ਕਾਰਗਰ ਪ੍ਰੀਕੌਸ਼ਨ ਹੈ। ਦੂਸਰਾ, ਜਿਹੜੇ ਡਾਇਲਿਸਿਸ ਵਾਲੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਕਿ ਇੱਕ ਡਾਇਲਿਸਿਸ ਜਿਹੜਾ ਹੈ ਇਹ ਐਂਡ ਟਰੀਟਮੈਂਟ ਨਹੀਂ ਹੈਗਾ। ਤੁਹਾਡੇ ਕੋਲ ਇੱਕ ਕਿਡਨੀ ਟਰਾਂਸਪਲਾਂਟ ਦੀ ਆਪਸ਼ਨ ਹੈ ਜਿਹੜੀ ਕਿ ਤੁਸੀਂ ਕਰਵਾ ਸਕਦੇ ਹੋ। ਉਹਦੇ ਨਾਲ ਤੁਸੀਂ ਆਪਦੇ ਪਰਿਵਾਰ 'ਤੇ ਬੋਝ ਬਣਨ ਦੀ ਜਗ੍ਹਾ ਇੱਕ ਅਰਨਿੰਗ ਮੈਂਬਰ ਬਣ ਕੇ ਰਹਿ ਸਕਦੇ ਹੋ ਪਰਿਵਾਰ ਵਾਸਤੇ। ਇਹ ਕੋਈ ਜਿਵੇਂ ਕਹਿ ਲਓ ਕਿ ਕਿਡਨੀ ਟਰਾਂਸਪਲਾਂਟ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ। ਅੱਜ ਤੋਂ ਜੇ ਆਪਾਂ ਵੀਹ ਸਾਲ ਪਹਿਲਾਂ ਦੀ ਗੱਲ ਕਰੀਏ, ਹੁਣ ਬਹੁਤ ਹੀ ਈਜ਼ੀ ਪ੍ਰੋਸੈਸ ਹੈ, ਬਹੁਤ ਹੀ ਸੇਫ ਸਰਜਰੀ ਹੈ ਪਹਿਲਾਂ ਨਾਲੋਂ ਇਹ। ਬਸ ਇਹ ਹੈ ਕਿ ਪੇਸ਼ੈਂਟ ਨੂੰ ਪਤਾ ਹੋਣਾ ਚਾਹੀਦਾ ਕਿ ਹਾਂਜੀ, ਮੇਰਾ ਇਹ ਕਿਡਨੀ ਟਰਾਂਸਪਲਾਂਟ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ।
ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਿਤ ਵਾਲੀਆ, ਫੋਰਟਿਸ ਹਸਪੀਟਲ ਲੁਧਿਆਣਾ ਤੋਂ ਅਸਿਸਟੈਂਟ ਮੈਨੇਜਰ।
ਜਿਹੜਾ ਅੱਜ ਕੈਂਪ ਲਗਾਇਆ ਗਿਆ, ਕੀ ਕੀ ਕੈਂਪ ਲਗਾਇਆ, ਕੀ ਕੀ ਇਹਦੇ ਵਿੱਚ ਇਲਾਜ ਕੀਤੇ ਗਏ?
ਅਸੀਂ ਸਰ ਅੱਜ City ਹਸਪਤਾਲ Barnala ਵਿਖੇ ਜਿਹੜਾ ਕੈਂਪ ਲਾਇਆ ਹੈਗਾ, ਇਹ camp doctor Amit Bansal D M gastro, ਜਿਹੜੇ ਪੇਟ ਤੇ ਲਿ- ਜਿਗਰ ਦੇ ਰੋਗਾਂ ਦੇ ਮਾਹਿਰ ਨੇ, ਤੇ ਡਾਕਟਰ ਵਰੁਣ ਮਿੱਤਲ ਜੀ, ਜਿਹੜੇ ਯੂਰੋਲੋਜੀ ਦੇ, ਪਿਸ਼ਾਬ ਦੇ ਗਦੂਦਾਂ ਦੇ ਰੋਗਾਂ ਦੇ ਮਾਹਿਰ ਨੇ, ਉਹਨਾਂ ਦਾ ਅਸੀਂ ਕੈਂਪ ਲਾਇਆ ਹੈਗਾ। ਇਹ ਕੈਂਪ ਦਾ ਸਰ ਅਸੀਂ ਜਿਹੜਾ ਕੈਂਪ ਲਾਇਆ ਹੈ, ਮੇਨ ਇਸ ਦੇ ਅੰਦਰ ਜਿਹੜੇ ਲੋਕਾਂ ਨੂੰ ਹੈਪੇਟਾਈਟਸ ਬੀ ਤੇ ਸੀ ਹੁੰਦਾ ਹੈਗਾ, ਜਿਗਰ ਦੀ ਬਿਮਾਰੀਆਂ ਹੋ ਗਈਆਂ, ਕਾਲਾ ਪੀਲੀਆ ਹੋ ਗਿਆ, ਜਿਸ ਦਾ ਲੋਕ ਚੈੱਕ ਨਹੀਂ ਕਰਾਉਂਦੇ ਆਮ ਟੈਸਟਾਂ ਦੇ ਅੰਦਰ, ਉਹ ਫ੍ਰੀ ਟੈਸਟ ਕਰ ਰਹੇ ਹਾਂ ਅਸੀਂ। ਇਸ ਤੋਂ ਇਲਾਵਾ ਸ਼ੂਗਰ, ਬੀ ਪੀ ਆਪਣਾ ਤੇ ਨਾਲ ਆਪਣਾ H B A one C sugar ਦਾ ਟੈਸਟ ਤਿੰਨ ਮਹੀਨਿਆਂ ਦਾ ਤੇ P S A prostate cancer test ਜਿਹੜਾ ਹੈਗਾ ਉਹ ਫ੍ਰੀ ਕਰ ਰਹੇ ਹਾਂ। ਯੂਰੋਫਲੋਮੈਟਰੀ, ਯੂਰਨ ਦੀ ਧਾਰ ਹੁੰਦੀ ਹੈ ਜਿਹੜੀ ਰੁੱਕ ਕੇ ਆਂਦ- ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਬਾਥਰੂਮ ਰੁੱਕ ਕੇ ਆਉਂਦਾ ਜੀ, ਬਾ- ਇਹਨਾਂ ਨੂੰ ਇਹਨਾਂ ਨੂੰ ਬਾਥਰੂਮ ਰੁੱਕ ਕੇ ਆਉਂਦਾ ਜੀ, ਤੇ ਉਸ ਤੋਂ ਬਾਅਦ ਟੁਪਕਾ ਟੁਪਕਾ ਬਾਥਰੂਮ ਆਉਣਾ, ਉਹ ਸਾਰੇ ਟੈਸਟ ਜਿਹੜੇ ਅਸੀਂ ਫ੍ਰੀ ਕਰ ਰਹੇ ਹਾਂ ਅੱਜ। ਤੇ ਇਸ ਮੌਕੇ ਦੇ ਉੱਤੇ City ਹਸਪਤਾਲ ਜਿਹੜਾ ਹੈ ਆਪਣਾ ਬਰਨਾਲੇ ਵਾਲੇ ਹੈਗੇ ਜੀ, ਇਹਨਾਂ ਦੇ ਵੱਲੋਂ ਸਾਨੂੰ ਬੜਾ ਵਧੀਆ ਸਹਿਯੋਗ ਮਿਲਿਆ ਹੈਗਾ। ਇਹਨਾਂ ਦੇ ਵੱਲੋਂ ਸਾਨੂੰ ਅਲਟਰਾਸਾਊਂਡ ਦੇ ਉੱਤੇ ਪੰਜਾਹ ਪਰਸੈਂਟ ਡਿਸਕਾਊਂਟ ਪੇਸ਼ੈਂਟ ਪੇਸ਼ੈਂਟ ਦੇ ਲਈ, H B A one C free, sugar free ਤੇ ਸਾਡਾ ਸਹਿਯੋਗ ਦਿੱਤਾ ਇਹਨਾਂ ਨੇ ਪੂਰਾ ਜੀ। ਤੇ City ਹਸਪਤਾਲ ਸਾਡਾ ਜਿਹੜਾ ਹੈਗਾ ਜੀ, ਫੋਰਟਿਸ ਹਸਪਤਾਲ ਦਾ ਇੱਕ ਓਪੀਡੀ ਸੈਂਟਰ ਹੈ। ਇੱਥੇ ਅਸੀਂ ਡਾਕਟਰ ਅਮਿਤ ਬਾਂਸਲ ਦੀ ਹਰ ਵੀਰਵਾਰ, ਮਤਲਬ ਪਹਿਲੇ ਤੇ ਤੀਜੇ ਵੀਰਵਾਰ ਹਰ ਮਹੀਨੇ ਸਾਡੀ ਓਪੀਡੀ ਹੁੰਦੀ ਹੈ ਜੀ ਪੇਟ ਦੇ ਰੋਗਾਂ ਦੀ। ਤੇ ਹੁਣ ਅਸੀਂ ਇਸੀ ਬਹੁਤ ਬੜੀ ਅੱਛੀ ਇੱਥੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾ ਹੈ ਤੇ ਬੜੀ ਡਿਮਾਂਡ ਸੀ ਯੂਰੋਲੋਜੀ ਦੀ, ਤੇ ਅਸੀਂ ਹੁਣ City ਹਸਪਤਾਲ ਵਿਖੇ ਹੀ ਆਪਣੇ ਯੂਰੋਲੋਜੀ ਦੇ ਜਿਹੜੇ ਡਾਕਟਰ ਨੇ, ਡਾਕਟਰ ਵਰੁਣ ਮਿੱਤਲ, ਉਹਨਾਂ ਦੀ ਓਪੀਡੀ ਸ਼ੁਰੂ ਕਰਨ ਜਾ ਰਹੇ ਹਾਂ ਜੀ ਹਰ ਮਹੀਨੇ ਦੇ ਦੂਜੇ ਤੇ ਚੌਥੇ ਬੁੱਧਵਾਰ।
ਤੇ ਉਹ ਓਪੀਡੀ ਦਾ ਬੈਨੀਫਿਟ ਇਹ ਹੈ ਜੀ, ਜਿਹੜੇ ਵੀ ਬਜ਼ੁਰਗ ਨੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਯੂਰਨ ਦੀ, ਉਹ ਇੱਥੇ ਹੀ ਤੁਹਾਨੂੰ ਸੋਲੂਸ਼ਨ ਮਿਲ ਜਾਊਗਾ। ਆਉਣ ਵਾਲੇ ਟਾਈਮ ਸਾਡੀ ਕੋਸ਼ਿਸ਼ ਹੈ ਜੀ, ਕਾਰਡੀਓ ਦੀ ਆਪਣੀ ਜਿਹੜੀ ਡਿਮਾਂਡ ਹੈਗੀ ਹੈ, ਉਹਦੀ ਓਪੀਡੀ ਅਸੀਂ ਜਲਦੀ ਸ਼ੁਰੂ ਕਰਾਂਗੇ ਇੱਥੇ।
ਹੁਣ ਤੱਕ ਕਿੰਨੇ ਮਰੀਜ਼ਾਂ ਨੂੰ ਇੱਥੇ ਦੇਖਿਆ ਜਾ
ਹੁਣ ਤੱਕ ਸਰ ਅਸੀਂ ਇੱਥੇ ਸੱਠ ਅ, ਮਰੀਜ਼ ਦੇਖ ਚੁੱਕੇ ਨੇ ਜੀ ਆਪਣਾ, ਤੇ ਨਾਲ ਹੀ ਇੱਥੇ ਸੀਨੀਅਰ ਸਿਟੀਜ਼ਨ ਗਰੁੱਪ ਹੈਗਾ ਜੀ ਆਪਣਾ, ਉਹਨਾਂ ਦੇ ਪੇਸ਼ੈਂਟ ਵੀ ਸਾਡੇ ਕੋਲ ਆ ਰਹੇ ਨੇ। ਬਜ਼ੁਰਗ ਜਿਹੜੇ ਹੈਗੇ ਨੇ, ਉਹਨਾਂ ਨੂੰ ਬੜਾ ਉਤਸ਼ਾਹ ਮਿਲਿਆ ਹੈਗਾ ਤੇ ਸਾਰੇ ਬੰਦਿਆਂ ਨੂੰ ਬੈਨੀਫਿਟ ਮਿਲ ਰਿਹਾ ਜੀ ਇਸ ਚੀਜ਼ ਦਾ। ਤੇ ਟੈਸਟ ਟੈਸਟ ਅਸੀਂ ਮੈਕਸੀਮਮ ਬੰਦਿਆਂ ਟੈਸਟ ਕਰ ਰਹੇ ਨੇ ਜੀ, ਕੋਈ ਬੰਦਾ ਨਹੀਂ ਕਿ ਇਹਦਾ ਟੈਸਟ ਨਹੀਂ ਕਰਨਾ।
ਹੋਰ ਕੀ ਕਹਿਣਾ ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਰੀਜ਼ ਨੇ ਉਹਨਾਂ ਬਾਰੇ?
ਸਰ, ਬਾਕੀ ਸਾਡੀ ਇਹੀ ਹੈ ਜੀ, ਜਦ ਵੀ ਅਸੀਂ ਕੈਂਪ ਲਾਈਏ, ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ, ਤੁਸੀਂ ਆਓ, ਕਿਉਂਕਿ ਜਿਹੜੇ ਟੈਸਟ ਅਸੀਂ ਕਰਦੇ ਨੇ ਇਹ ਮਾਰਕੀਟਿੰਗ ਪਰਪਸ ਨਹੀਂ। ਮੇਨ ਇਹ ਹੁੰਦਾ ਜੀ, ਜਦ ਅਸੀਂ ਸ਼ਹਿਰ 'ਚ ਪਹੁੰਚਦੇ ਹਾਂ ਕਿ ਲੋਕਾਂ ਨੂੰ ਤਾਂ ਬੈਨੀਫਿਟ ਮਿਲੇ। ਦੇਖੋ ਜੀ, ਯੂਰਨ ਫਲੋ ਯੂਰੋਫਲੋਮੈਟਰੀ ਇਹ ਹੈ ਜੀ, ਜਿਹੜੇ ਵੀ ਬੰਦੇ ਚਾਲੀ ਪੰਜਾਹ ਸਾਲ ਤੋਂ ਉੱਪਰ ਹੁੰਦੇ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ ਪ੍ਰੋਸਟੇਟ ਦੀ, ਜਾਂ ਬਾਥਰੂਮ ਰੁੱਕ ਕੇ ਆਉਣਾ, ਤੁਪਕਾ ਟੁਪਕਾ ਆਉਣਾ, ਤੇ ਇਸ ਚੀਜ਼ ਦੀ ਦਿੱਕਤ ਰਹਿੰਦੀ ਹੈ। ਉਸ ਚੀਜ਼ ਦੇ ਲਈ ਫਿਰ ਅਸੀਂ ਇਹ ਟੈਸਟ ਕਰਵਾਉਂਦੇ ਨੇ, ਬਿਲਕੁਲ ਫ੍ਰੀ ਰਹਿੰਦਾ ਹੈਗਾ। Prostate cancer, P S A ਬਜ਼ੁਰਗਾਂ ਨੂੰ ਆਮ ਚੀਜ਼ ਹੈ, ਘਬਰਾਉਂਦੇ ਨੇ, ਇਹ 'ਚ ਘਬਰਾਉਣ ਦੀ ਲੋੜ ਨਹੀਂ ਹੈ। ਇਹ ਚੀਜ਼ਾਂ ਮੈਡੀਸਨ ਨਾਲ ਟਰੀਟ ਹੋ ਜਾਂਦੀਆਂ ਨੇ। ਤੇ ਸਾਡਾ ਇਹੀ ਉਹ ਹੈਗਾ ਜੀ, ਜਦ ਵੀ ਅਸੀਂ ਕੈਂਪ ਲਾਈਏ, ਸਾਨੂੰ ਐਵੇਂ ਹੀ ਸਹਿਯੋਗ ਦਿਓ।
ਨਾਮ ਹੈ ਜੀ?
ਮਨਦੀਪ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਾਕਟਰ ਸਾਹਿਬ ਕੋਲ ਪਹੁੰਚੇ ਹੋ?
ਹਾਂਜੀ, ਡਾਕਟਰ ਸਾਹਿਬ ਬਹੁਤ ਵਧੀਆ ਟਰੀਟਮੈਂਟ ਕਰਦੇ ਆ। ਮੇਰੇ ਹਸਬੈਂਡ ਦੇ ਲੀਵਰ 'ਚ ਕਾਫੀ ਪ੍ਰੋਬਲਮ ਆ ਗਈ ਸੀਗੀ। ਚਾਰ ਪੰਜ ਮਹੀਨੇ ਤੋਂ I think ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਕਾਫੀ ਇੰਪਰੂਵਮੈਂਟਸ ਉਹਨਾਂ ਦੀ ਰਿਪੋਰਟਸ ਦੇ ਵਿੱਚ। ਬਹੁਤ ਅੱਛੇ ਆ ਡਾਕਟਰ ਸਾਹਿਬ, ਸਾਰੇ ਜਾਣੇ ਆਓ ਇੱਥੇ।
ਕੀ ਨਾਮ ਹੈ ਜੀ?
ਮੇਰਾ ਨਾਮ ਮੋਹਿਤ ਸ਼ਰਮਾ ਹੈ।
ਡਾਕਟਰ ਸਾਹਿਬ ਨੇ ਤੁਹਾਨੂੰ ਦੇਖਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ, ਬਹੁਤ ਵਧੀਆ ਲੱਗਿਆ। ਅੱਗੇ ਵੀ ਅਸੀਂ ਇੱਕ ਦੋ ਵਾਰੀ ਡਾਕਟਰ ਸਾਹਿਬ ਦੀ ਰਾਏ ਲਈ ਹੈਗੀ ਕਿਸੇ ਬਿਮਾਰੀ ਦੇ ਰਿਲੇਟਡ, ਅਤੇ ਅਸੀਂ ਲੁਧਿਆਣੇ ਜਾਂਦੇ ਰਹੇ ਹਾਂ ਅਤੇ ਅੱਜ ਚਲੋ ਇਹ ਸਾਡੇ ਸ਼ਹਿਰ ਦੇ ਵਿੱਚ ਆਏ ਨੇ ਅਤੇ ਸਾਨੂੰ ਇਹਨਾਂ ਦਾ ਦੁਬਾਰਾ ਫਿਰ ਮਿਲਣ ਦਾ ਅਤੇ ਇਹਨਾਂ ਤੋਂ ਓਪੀਨੀਅਨ ਲੈਣ ਦਾ ਮੌਕਾ ਮਿਲਿਆ ਅਤੇ ਬਹੁਤ ਹੀ ਵਧੀਆ ਸੁਭਾਅ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਇਲਾਜ ਕਰਦੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੋਰ ਮਰੀਜ਼ਾਂ ਨੂੰ ਵੀ ਜਿਹੜੇ ਆਏ ਨੇ?
ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹਨਾਂ ਨੂੰ ਕੋਈ ਯੂਰੋਲੋਜੀ ਦੇ ਰਿਲੇਟਡ ਬਿਮਾਰੀ ਹੈ ਤਾਂ ਇੱਕ ਵਾਰੀ ਜ਼ਰੂਰ ਡਾਕਟਰ ਸਾਹਿਬ ਦੀ ਓਪੀਨੀਅਨ ਲੈਣ।
ਬਾਈ।
ਸਰ, ਮੇਰਾ ਨਾਮ ਹੰਸਾ ਸਿੰਘ ਹੈ ਜੀ।
ਡਾਕਟਰ ਸਾਹਿਬ ਨੇ ਅੱਜ ਤੁਹਾਨੂੰ ਦੇਖਿਆ, ਕੀ ਕਿਹਾ, ਕਿਸ ਤਰ੍ਹਾਂ ਦੇਖਿਆ?
ਠੀਕ ਹੈ ਜੀ, ਮੈਨੂੰ ਬਹੁਤ ਵਧੀਆ ਲੱਗਿਆ ਜੀ ਡਾਕਟਰ ਸਾਹਿਬ ਨੂੰ ਮਿਲ ਕੇ ਜੀ, ਅਤੇ ਮੈਨੂੰ ਹੌਸਲਾ ਅਫਜ਼ਾਈ ਦਿੱਤੀ ਇਹ ਨੋਰਮਲੀ ਚੀਜ਼ ਆ, ਜੋ ਵੀ ਖਾਣਾ ਪੀਣਾ ਤੁਸੀਂ ਆਪਦਾ ਸਿਹਤ ਨੂੰ ਦੇਖ ਕੇ, ਅਤੇ ਸ਼ੂਗਰ ਦਾ ਜੋ ਵੀ ਮੈਨੂੰ ਕੋਈ ਪ੍ਰੋਬਲਮ ਹੈਗੀ ਹੈ ਜੀ, ਡਾਕਟਰ ਸਾਹਿਬ ਨੇ ਮੈਨੂੰ ਬੇਨਤੀ ਕਰੀ ਵੀ ਤੁਸੀਂ ਮਿੱਠੇ ਤੋਂ ਪਰਹੇਜ਼ ਕਰੋ ਅਤੇ ਕੋਈ ਟੈਨਸ਼ਨ ਨਹੀਂ ਲੈਣੀ, ਤੁਸੀਂ ਠੀਕ ਹੋ।